ਬਈ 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 ਬਈ, ਇੱਧਰ ਨੂੰ।
ਹੌਸਲਾ ਰੱਖਣਾ, ਜਿਵੇਂ ਹੌਸਲੇ ਪਹਿਲਾਂ ਰਹੇ ਉਵੇਂ।
ਥੱਲੇ ਕਰੇ ਵੀਰੇ, ਤੂੰ ਵੀ ਥੱਲੇ ਕਰ। ਥੋੜਾ ਡਾਊਨ ਕਰੇ, ਥੋੜਾ ਥੱਲੇ ਕਰ ਬਾਜੀ।
ਉੱਪਰ ਕਰ ਵੀਰੇ।
ਥੋੜਾ।
ਸਰਬਜੀਤ, ਤੂੰ ਪਿੱਛੇ ਹੋਇਆ ਥੋੜਾ ਜਿਹਾ। ਉਹਨਾਂ ਦੇ ਘਰ ਪਹੁੰਚੇ ਹੋ, ਪਰਿਵਾਰਕ ਨਾਲ ਜਿਹੜਾ ਦੁੱਖ ਸਾਂਝਾ ਕੀਤਾ ਹੈ, ਡਿਪੋਰਟ ਹੋ ਕੇ ਲੜਕਾ ਪਰਸੋਂ ਆਇਆ ਸੀਗਾ। ਕੀ ਕੀ ਗੱਲਬਾਤ ਹੋਈ ਹੈ ਜਸਵਿੰਦਰ ਸਿੰਘ ਹੋਰਾਂ ਨਾਲ ਸਰ?
ਮੇਰੇ ਹਲਕੇ ਦੇ ਪਿੰਡ ਪੰਡੋਰੀ ਅਰਾਈਆਂ ਦਾ ਜਿਹੜਾ ਨੌਜਵਾਨ, ਜਿਹੜਾ ਕਿ ਮਹਿਜ ਅਜੇ 2 ਮਹੀਨੇ ਨਹੀਂ ਹੋਏ ਸੀਗੇ, USA ਗਿਆ ਸੀਗਾ ਤੇ USA ਤੋਂ ਇਹਨੂੰ ਡਿਪੋਰਟ ਕਰਕੇ ਜਿਹੜਾ ਹੈਗਾ ਵਾਪਸ ਪਿੰਡ ਭੇਜ ਦਿੱਤਾ ਗਿਆ। ਅੱਜ ਮੈਂ ਘਰੇ ਆਇਆ, ਵੀਰ ਦੇ ਫਾਦਰ ਸਾਹਿਬ ਸਰਦਾਰ ਸੁਖਦੇਵ ਸਿੰਘ, ਅੱਜ ਸਾਰਾ ਪਿੰਡ ਇੱਥੇ ਇਕੱਠਾ ਹੋਇਆ ਤੇ ਸਾਰੀ ਗੱਲਬਾਤ ਸੁਣੀ ਹੈ ਕਿ ਕਿਵੇਂ ਕਿਵੇਂ ਕੀ ਕੀ ਕੁਛ ਇਹਦੇ ਨਾਲ ਵਾਪਰੀ ਹੈ, ਕੀ ਕੀ ਕੁਛ ਹੋਇਆ। ਇੱਥੋਂ ਜਦੋਂ ਜਹਾਜ਼ ਚੜ੍ਹਿਆ ਸ਼ੈਂਗਨ ਵੀਜ਼ਾ ਲੈ ਕੇ, ਬਾਅਦ ਦੇ ਵਿੱਚ ਹੌਲੀ ਹੌਲੀ ਹੁੰਦਾ ਹੋਇਆ ਮੈਕਸੀਕੋ, ਮੈਕਸੀਕੋ ਤੋਂ ਬਾਰਡਰ ਕ੍ਰਾਸ ਕਰਕੇ ਕੈਂਪ ਦੇ ਵਿੱਚ ਗਿਆ। ਕੈਂਪ ਦੇ ਵਿੱਚ ਕਿਸ ਤਰ੍ਹਾਂ ਅਣਮਨੁੱਖੀ ਵਿਹਾਰ ਇਹਨਾਂ ਨਾਲ ਕੀਤਾ ਗਿਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਕੈਂਪ ਤੋਂ ਹੀ ਸਿੱਧਾ ਜਹਾਜ਼ਾਂ ਦੇ ਵਿੱਚ ਲੱਦ ਕੇ ਜਿਹੜਾ ਹੈਗਾ ਵਾਪਸ ਕੀਤਾ ਗਿਆ। ਕਹਾਣੀ ਸੁਣ ਕੇ ਲੂੰ ਕੰਡੇ ਖੜੇ ਹੋ ਗਏ ਕਿ ਜਿਹੜੇ ਇਹ ਹਾਲਾਤ ਨੇ, ਵੇਖੋ, ਇਹ ਅਣਮਨੁੱਖੀ, ਜਿਵੇਂ ਕਹਾਂ ਵੀ ਤਸੀਹੇ ਆ ਤਾਂ ਉਹ ਆ। ਮੈਂ ਹੈਰਾਨ ਆ ਉਹਨਾਂ ਦੇਸ਼ਾਂ ਦੇ, ਉਹਨਾਂ ਕੰਟਰੀਆਂ ਦੇ, ਜਿਹੜੇ ਕਿ ਇਹਨਾਂ ਨੌਜਵਾਨਾਂ ਨੂੰ, ਜਿਹੜੇ ਕਿ ਆਪਦੀ ਰੋਜੀ ਰੋਟੀ ਕਮਾਉਣ ਗਏ ਨੇ ਉਹਨਾਂ ਦੇਸ਼ਾਂ ਦੇ ਵਿੱਚ, ਜਿਹੜੇ ਆਪਦੀਆਂ ਜ਼ਮੀਨਾਂ ਵੇਚ ਕੇ, 1.5 ਕਿੱਲਾ ਜ਼ਮੀਨ ਸੀ ਸਿਰਫ, 1.5 ਕਿੱਲਾ ਜ਼ਮੀਨ ਵੇਚੀ ਵੀ ਅੱਧੇ ਰੇਟ ਤੇ, ਕਿਉਂਕਿ ਏਜੰਟ ਨੇ ਪੈਸੇ ਮੰਗ ਲਏ ਕਿ ਇੰਨੇ ਪੈਸੇ ਹੁਣੇ ਰੱਖੋ ਤੇ ਤੁਹਾਡਾ ਮੁੰਡਾ ਚੜਾਉਣੇ ਆ। ਪਰਿਵਾਰ ਵੱਡਾ, ਤਿੰਨ ਮੁੰਡੇ ਆ, ਦੋ ਬੇਟੀਆਂ। ਬੇਟੀ ਵੱਡੀ ਆ, ਕੋਈ ਵੀ ਬੱਚਾ ਵਿਆਹ ਨਹੀਂ, ਬੱਚੇ ਸਾਰੇ ਹੀ ਅਨਮੈਰਿਡ ਨੇ। ਤੇ ਸੋਚਿਆ ਸੀਗਾ ਬਾਪ ਨੇ ਕਿ ਮੇਰਾ ਇੱਕ ਪੁੱਤ ਜਿਹੜਾ ਹੈਗਾ ਇਹ ਅਮਰੀਕਾ ਪਹੁੰਚ ਜੂ ਤੇ ਜਿਹੜੇ ਹੈਗੇ ਆ ਬਾਕੀ ਬੱਚੇ ਵੀ ਸੌਖੇ ਹੋ ਜਾਣਗੇ, ਸਾਡਾ ਘਰ ਸੌਖਾ ਹੋ ਜੂ। ਪਰ ਅੱਜ ਦਿਲ ਬਾਹਰ ਨੂੰ ਆਉਂਦਾ ਕਿ ਨਾ ਤਾਂ ਉਹ ਜ਼ਮੀਨ ਰਹੀ, ਤਾਂ ਜਿੱਥੇ ਆਪਾਂ ਘਰ ਖੜੇ ਆ, ਇਹ ਘਰ ਸੀ, ਨਾ ਹੀ ਘਰ ਰਿਹਾ। ਘਰ ਵੀ ਵੇਚਤਾ, ਜ਼ਮੀਨ ਵੀ ਵੇਚਤੀ ਤੇ ਪੁੱਤ ਵੀ ਵਾਪਸ ਆ ਗਿਆ ਖਾਲੀ ਹੱਥੀਂ। ਸੋ ਮੈਂ ਉਹਨਾਂ ਦੇਸ਼ਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਦੇਸ਼ ਨੇ ਇਹਨਾਂ ਨੂੰ, ਨੌਜਵਾਨਾਂ ਨੂੰ ਵਾਪਸ ਭੇਜਿਆ, ਕੀ ਉਹਨਾਂ ਨੂੰ ਉਹਨਾਂ ਦੇਸ਼ਾਂ ਦੇ ਵਿੱਚ ਜਿਹੜੇ ਵੱਡੇ ਵੱਡੇ ਜਿਹੜੇ ਗੈਂਗਸਟਰ ਬੈਠੇ ਨੇ, ਜਿਹੜੇ ਉੱਥੋਂ ਬੈਠੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਜਿਹੜੇ ਉੱਥੋਂ ਬੈਠੇ ਇੱਥੇ ਫਿਰੌਤੀਆਂ ਮੰਗਦੇ ਨੇ, ਜਿਹੜੇ ਉੱਥੋਂ ਬੈਠੇ ਇੱਥੇ ਫਾਇਰਿੰਗਾਂ ਕਰਾਉਂਦੇ ਨੇ, ਜਿਨ੍ਹਾਂ ਦੇ ਨਾਂ ਪੰਜਾਬ ਸਰਕਾਰ ਨੇ ਪਤਾ ਨਹੀਂ ਕਿੰਨੀ ਕੁ ਵਾਰ ਭੇਜੇ ਨੇ, ਉਹਨਾਂ ਨੂੰ ਤਾਂ ਕਦੇ ਜਹਾਜ਼ ਚੜ੍ਹਾਇਆ ਨਹੀਂ। ਉਹਨਾਂ ਨੂੰ ਤਾਂ ਕਿਤੇ ਇੱਕ ਦਿਨ ਇਹਨਾਂ ਨੇ ਐ ਬੇੜੀਆਂ ਨਹੀਂ ਲਾਈਆਂ ਜਿਵੇਂ ਸਾਡੇ ਨੌਜਵਾਨਾਂ ਦੇ ਪੈਰਾਂ ਦੇ ਵਿੱਚ ਬੇੜੀਆਂ ਲਾ ਕੇ, ਹੱਥ ਬੰਨ੍ਹ ਕੇ ਜਹਾਜ਼ਾਂ ਤੋਂ ਲੈ ਕੇ ਆਏ ਨੇ। ਸੋ ਮੈਂ ਅੱਜ ਵੀਰ ਦੇ ਘਰੇ ਆ ਕੇ ਇਹੀ ਹੌਸਲਾ ਦੇਣ ਆਇਆ ਕਿ ਅਸੀਂ ਸਾਰੇ, ਸਾਰਾ ਨਗਰ, ਸਾਰਾ ਹਲਕਾ, ਸਾਰੀ ਸਰਕਾਰ ਤੁਹਾਡੇ ਨਾਲ ਖੜ੍ਹੀ ਹੈ। ਜੋ ਮਾੜਾ ਸਮਾਂ ਸੀ, ਬਜ਼ੁਰਗਾਂ ਨੂੰ ਵੀ ਇਹੀ ਹੌਸਲਾ ਦਿੱਤਾ ਵੀ ਚੱਲ ਆਪਣਾ ਪੁੱਤ ਸਹੀ ਸਲਾਮਤ ਘਰੇ ਆ ਗਿਆ। ਕੋਸ਼ਿਸ਼ ਕਰਾਂਗੇ ਤੁਹਾਨੂੰ ਪੈਰਾਂ 'ਤੇ ਖੜ੍ਹਾ ਕਰਨ ਦੀ ਕੋਸ਼ਿਸ਼ ਕਰਾਂਗੇ, ਜੋ ਜੋ ਤੁਹਾਡੇ ਨਾਲ ਧੱਕੇ ਹੋਏ ਆ ਉਹਨਾਂ ਦਾ ਇਨਸਾਫ ਦਿਵਾਉਣ।
ਐਮਐਲਏ ਸਾਹਿਬ, ਮੁੱਖ ਮੰਤਰੀ ਸਾਹਿਬ ਵੀ ਸਪਸ਼ਟ ਨੇ ਇਸ ਗੱਲ ਤੋਂ ਲੈ ਕੇ ਹਮਦਰਦੀ ਜਤਾਈ ਹੈ, ਜਿਹੜੇ ਵਾਪਸ ਆ ਰਹੇ ਨੇਗੇ ਵੀ ਪੂਰੀ ਤਰ੍ਹਾਂ ਨਾਲ ਜਿਹੜੀ ਮਦਦ ਕੀਤੀ ਜਾਊਗੀ, ਏਜੰਟਸ ਤੇ ਵੀ ਜਿਹੜੀ ਹੈ ਕਾਰਵਾਈ ਹੋਊਗੀ।
ਬਿਲਕੁਲ ਜੀ। ਦੇਖੋ, ਇਹ ਜਿਹੜੇ ਏਜੰਟ ਨੇ, ਜਿਨ੍ਹਾਂ ਨੇ ਜਿਹੜੇ ਕਹਿੰਦੇ ਕੁਛ ਨੇ ਤੇ ਕਰਦੇ ਕੁਛ ਨੇ। ਮੈਂ ਨੌਜਵਾਨ ਵੀਰ ਨੂੰ ਵੀ ਪੁੱਛਿਆ, ਇਹ ਕਹਿੰਦੇ ਜੀ ਸਾਨੂੰ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਤੁਹਾਨੂੰ ਜਹਾਜ਼ ਤੇ ਲੈ ਕੇ ਜਾਵਾਂਗੇ। I think 45-50 lakh ਰੁਪਈਆ, 44.5 ਲੱਖ ਰੁਪਈਆ ਲਿਆ ਤੇ ਅੱਗੇ ਜਾ ਕੇ ਫੇਰ ਜੰਗਲਾਂ ਦੇ ਵਿੱਚ ਛੱਡਤਾ ਵੀ ਜੰਗਲਾਂ ਦੇ ਵਿੱਚੋਂ ਤੁਸੀਂ ਡੌਂਕੀ ਲਾ ਕੇ ਜਾਓ।
39, 44.5।
ਸੋ ਇਹਨਾਂ ਤੇ ਵੀ ਜਿਹੜੀ ਹੈਗੀ ਆ, ਇਹਨਾਂ ਨੂੰ ਨੱਥ ਪਾਉਣ ਦੀ ਜਿਹੜੀ ਹੈਗੀ ਆ, ਉਹ ਵੈਸੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਜਿੱਦਣ ਪਹਿਲਾ ਜਹਾਜ਼ ਆਇਆ ਸੀ, ਉਸ ਦਿਨ ਵੀ ਕਾਫੀ ਜਿਹੜੇ ਸੀਗੇ ਇਹ ਏਜੰਟ ਸੀਗੇ, ਇਹਨਾਂ ਤੇ FIR ਹੋਈਆਂ ਨੇ। ਹੁਣ ਵੀ ਜਿਹੜੇ ਜਿਹੜੇ ਦੋਸ਼ੀ ਹੋਣਗੇ ਉਹਨਾਂ ਤੇ ਕਾਰਵਾਈ ਹੋਊਗੀ। ਉਹਨਾਂ ਤੇ ਜਾਂ ਤਾਂ ਪੈਸੇ ਵਾਪਸ ਕਰ ਦੇਣ, ਨਹੀਂ ਤਾਂ ਫਿਰ ਉਹਨਾਂ ਤੇ ਕਾਰਵਾਈ ਹੋਊਗੀ।
ਸਰ, ਨੰਗੇ ਸਿਰ ਜਿਹੜਾ ਹੈ ਉੱਥੋਂ ਲੈ ਕੇ ਆਏ ਆ, 3 ਦਿਨ ਜਹਾਜ਼ 'ਚ ਰਹੇ ਆ, ਇਹ ਵੀ ਬੜਾ ਇੱਕ ਤਰਾਸਦੀ ਕਹਿ ਸਕਦੇ ਹਾਂ ਕਿ ਪੰਜਾਬ 'ਚ ਨੌਜਵਾਨਾਂ ਨੂੰ ਬਿਨਾਂ ਦਸਤਾਰ ਤੋਂ ਏਅਰਪੋਰਟ ਤੇ ਉਤਾਰਿਆ ਗਿਆ।
ਦੇਖੋ, ਉਹਨਾਂ ਨੂੰ ਸਿੱਖੀ ਦਾ ਕਾਹਦਾ ਉਹਨਾਂ ਨੂੰ ਤਰਸ ਆਪਣੇ ਤੇ? ਉਹ ਤਾਂ ਉਹਨਾਂ ਨੇ ਉੱਥੇ ਵੀ ਇਹਨਾਂ ਨੂੰ ਬਿਲਕੁਲ ਹੀ ਇੰਨੀ ਠੰਡੇ ਮੁਲਕ ਦੇ ਵਿੱਚ, ਮੈਨੂੰ ਦੱਸਿਆ ਨੌਜਵਾਨ ਨੇ, ਸਿਰਫ ਇੱਕ ਟੀ-ਸ਼ਰਟ ਤੇ ਲੋਅਰ ਦੇ ਵਿੱਚ ਰੱਖਿਆ ਤੇ ਉੱਪਰੋਂ ਪੱਖਾ ਛੱਡ ਕੇ ਤੇ ਏਸੀ ਚਲਾ ਕੇ। ਸੋ ਇੰਨੇ ਠੰਡ ਦੇ ਵਿੱਚ, ਕਿਉਂਕਿ ਉਹਨਾਂ ਨੂੰ ਇਹ ਸੀਗਾ ਵੀ ਇਹ ਜਿਹੜੇ ਹੈਗੇ ਬਿਲਕੁਲ ਸੁੰਨ ਹੋ ਜਾਣ, ਇਹ ਕੰਮ ਕਰਨ ਦੇ ਲਾਇਕ ਨਾ ਰਹਿਣ। ਤੇ ਜੋ ਜਹਾਜ਼ ਦੇ ਵਿੱਚ ਵੀ ਲੈ ਕੇ ਆਏ ਆ, 3 ਦਿਨ ਭੁੱਖਣ ਭਾਣੇ ਆਏ ਨੇ, ਬੇੜੀਆਂ ਨਾਲ ਬੰਨ੍ਹ ਕੇ ਲੈ ਕੇ ਆਏ ਆ। ਕਿਤੇ ਜੇ ਕਿਸੇ ਨੇ ਵਾਸ਼ਰੂਮ ਜਾਣਾ ਹੁੰਦਾ ਸੀ ਤੇ ਇੱਕ ਹੱਥ ਖੋਲ੍ਹਦੇ ਸੀ। ਸੋ ਪੂਰਾ ਇਹ ਅਸੀਂ UNO ਦੇ ਵਿੱਚ ਵੀ ਮਸਲਾ ਲੈ ਕੇ ਜਾਵਾਂਗੇ। ਇਹ ਜਿਹੜੇ ਮਨੁੱਖੀ ਅਧਿਕਾਰ ਨੇ, ਉਹਨਾਂ ਦੀ ਵੀ ਜਿਹੜੀ ਹੈਗੀ ਆ ਇਹ ਪੂਰੀ ਜਿਹੜੀ ਸਾਡੇ ਨਾਲ ਜਿਹੜਾ ਗਲਤ ਧੱਕਾ ਹੋਇਆ, ਸੋ ਅਸੀਂ ਹਰੇਕ ਚੀਜ਼ ਦੀ ਆਵਾਜ਼ ਚੱਕਾਂਗੇ।
ਐਮਐਲਏ ਸਾਹਿਬ, ਕਈ ਜਿਹੜੇ ਏਜੰਟਾਂ ਵੱਲੋਂ ਅੱਧੇ ਅੱਧੇ ਪੈਸੇ ਖਾਤਿਆਂ 'ਚ ਪਵਾਏ ਗਏ ਆ, ਅੱਧੇ ਅੱਧੇ ਬਾਈ ਹੈਂਡ ਲੈ ਗਏ ਆ, ਕਿ ਜਿਹੜੇ ਖਾਤਿਆਂ ਵਾਲੇ ਦਿੱਤੇ ਜਾਣਗੇ, ਦੂਜੇ ਲੱਗਦਾ ਨਹੀਂ ਕਿ ਉਹਦੇ 'ਚ ਵੀ ਘਪਲੇ ਹੋ ਸਕਦੀ?
ਨਹੀਂ, ਇੱਕ ਇੱਕ ਰੁਪਈਆ ਵਾਪਸ ਕਰਾਵਾਂਗੇ, ਕੋਈ ਖਾਤੇ ਖੂਤਿਆਂ ਨਾਲ ਕੁਛ ਨਹੀਂ। ਦੇਖੋ, ਇਹਨਾਂ ਕੋਲ ਤਾਂ ਸਬੂਤ ਹੈਗੇ ਆ ਨਾ, ਅਗਲਿਆਂ ਨੇ ਤਾਂ ਜ਼ਮੀਨਾਂ ਵੇਚੀਆਂ ਨੇ, ਅਗਲਿਆਂ ਨੇ ਘਰ ਵੇਚੇ ਆ। ਇਹਨਾਂ ਨੂੰ ਜ਼ਮੀਨ ਵੇਚਣ ਦੀ ਕੀ ਲੋੜ ਸੀ? ਇਹਨਾਂ ਨੂੰ ਘਰ ਵੇਚਣ ਦੀ ਕੀ ਲੋੜ ਸੀ? ਕੌਣ ਜ਼ਮੀਨ ਵੇਚਦਾ? ਕਿੰਨੀਆਂ ਪੁਸ਼ਤਾਂ ਤੋਂ ਜਿਹੜੀ ਉਹ ਜ਼ਮੀਨ ਮੈਂ ਪੁੱਛੀ ਆ, ਕਹਿੰਦੇ ਸਾਡੇ ਦਾਦੇ ਪੜਦਾਦੇ ਤੋਂ। ਕਿੰਨੇ ਚਿਰ ਦੀ ਵਿਚਾਰਾ ਜ਼ਮੀਨ ਕਦੇ ਕੋਈ ਵੇਚਦਾ ਆਪਦੀ? ਵੇਚਦਾ ਤਾਂ ਉਦੋਂ ਹੀ ਆ ਵੀ ਜਦੋਂ ਕਿਤੇ ਆਉਣ ਵਾਲਾ ਭਵਿੱਖ ਦਿਖਦਾ ਹੋਵੇ ਅਗਲੇ ਨੂੰ ਵੀ ਇੱਥੇ ਮੇਰਾ ਬੱਚਾ ਚੱਲਿਆ ਤੇ ਸ਼ਾਇਦ ਮੇਰਾ ਭਵਿੱਖ ਬਣ ਜਾਊ। ਸੋ ਇਹੋ ਜਿਹੀ ਕੋਈ ਗੱਲ ਨਹੀਂ, ਜੇ ਕਰਨਗੇ ਵਾਪਸ ਤਾਂ ਇੱਕ ਇੱਕ ਰੁਪਈਆ ਕਰਾਵਾਂਗੇ, ਨਹੀਂ ਤਾਂ ਕਾਰਵਾਈ ਕਰਾਂਗੇ।